ਮੈਂ ਦੁਕਾਨ ਤੇ ਸੀਗਾ ਤੇ ਮੇਰਾ ਵੀ ਕਾਗਜ਼ ਚੁਗਣ ਵਾਲੇ ਬੱਚੇ ਜਿਹੜੇ ਤੇ ਹੋਰ ਇਹਨਾਂ ਨਾਲ ਮੇਰਾ ਵੈਸੇ ਹੀ ਲਗਾਓ ਰਿਹਾ ਸ਼ੁਰੂ ਤੋਂ।
ਹਾਂ।
ਇੱਕ ਮੁੰਡਾ ਸੀ, ਉਹ ਮੇਰੇ ਕੋਲ ਨਾ ਸ਼ਨੀਵਾਰ ਨੂੰ ਮੰਗਣ ਆਉਂਦਾ ਹੁੰਦਾ, ਜਿਹੜਾ ਤੇਲ ਜਾਂ ਪਾਉਂਦੇ ਹੁੰਦੇ। ਉਹ ਆ ਗਿਆ ਤੇ ਉਹਦੇ ਨਾ ਇੱਕ ਮੈਂ ਕਵਿਤਾ ਜੀ ਵੀ ਲਿਖੀ ਸੀ ਕਿ ਉਦੋਂ ਇਹ ਪਿੱਛੇ ਜੇ ਨਿਆਮੀ ਨੇ ਕੁਲਦੀਪ ਨੇ ਮੈਨੂੰ ਯਾਦ ਕਰਾਈ, ਉਹਦੇ ਗੂਠੇ ਤੇ ਨਾ ਪੱਟੀ ਜੀ ਵੀ ਨਹੀਂ ਬੰਨੀ ਹੋਈ ਤੇ ਲੀਰ ਜੀ ਵੀ ਬਲੀ ਤੇ ਗੂਠਾ ਉਹਦਾ ਇੰਨਾ ਹੋਇਆ ਵਾ।
ਹੂੰ।
ਤੇ ਮੈਂ ਅੱਛਾ ਇੱਕ ਉਹਨੇ ਕੁਲਚਾ ਜੇਬ 'ਚ, ਉਤਲੀ ਜੇਬ 'ਚ, ਸ਼ਰਟ ਵੱਡੀ ਜਿਹੀ ਹੁੰਦੀ ਸੀ ਉਹਦੇ, ਜੇਬ 'ਚ ਕੁਲਚਾ ਜੇਬ 'ਚ ਪਿਆ ਵਾ, ਇੱਕ ਖਾ ਰਿਹਾ ਇੱਧਰਲੇ ਹੱਥ ਨਾਲ, ਇੱਕ ਹੱਥ 'ਚ। ਮੇਰੇ ਕੋਲ ਆ ਗਿਆ ਤੇ ਉਹਨੇ ਆਵਾਜ਼ ਜਿਹੀ ਦਿੱਤੀ। ਉਹ ਮੈਂ ਕਿਹਾ ਤੂੰ ਵੀ ਅੱਜ ਤਾਂ ਨਹੀਂ, ਸ਼ਨੀਵਾਰ ਨਹੀਂ ਅੱਜ। ਮੈਂ ਤੂੰ ਕਿੱਧਰ ਫਿਰਦਾ? ਕਹਿੰਦਾ ਬਸ ਫਿਰਦੇ ਆ ਮੌਜਾਂ ਨਾਲ। ਮੈਂ ਕਿਹਾ ਆਹ ਕੀ ਹੋ ਗਿਆ? ਕਹਿੰਦਾ ਕੋਈ ਨਹੀਂ, ਮੈਂ ਤੁਰਿਆ ਜਾਂਦਾ ਸੀਗਾ ਮੌਜਾਂ ਨਾਲ। ਮੈਂ ਫੇਰ? ਕਹਿੰਦਾ ਇੱਧਰੋਂ ਇੱਕ ਜੀਪ ਲੈ ਕੇ ਆਇਆ। ਮੈਂ ਕਿਹਾ ਮੌਜਾਂ ਨਾਲ? ਕਹਿੰਦਾ ਨਹੀਂ, ਕਾਹਲੀ 'ਚ। ਮੈਂ ਫੇਰ? ਕਹਿੰਦਾ ਫੇਰ ਕੀ, ਉਹਨੇ ਮੇਰੇ ਗੂਠੇ ਉੱਤੋਂ ਦੀ ਟਪਾਤੀ। ਮੈਂ ਕਿਹਾ ਕਾਹਲੀ 'ਚ? ਕਹਿੰਦਾ ਨਾ, ਮੌਜਾਂ ਨਾਲ। ਮੈਂ ਫੇਰ? ਕਹਿੰਦਾ ਮੈਂ ਰੋਣ ਲੱਗ ਗਿਆ। ਮੈਂ ਕਿਹਾ ਮੌਜਾਂ ਨਾਲ? ਕਹਿੰਦਾ ਨਾ, ਪੀੜ ਨਾਲ। ਮੈਂ ਫੇਰ? ਕਹਿੰਦਾ ਮੈਂ ਡਿੱਗ ਪਿਆ। ਮੈਂ ਕਿਹਾ ਤੂੰ ਬੇਹੋਸ਼ ਹੋ ਗਿਆ? ਕਹਿੰਦਾ ਵੀ ਪੀੜ ਨਾਲ? ਕਹਿੰਦਾ ਨਾ, ਮੌਜਾਂ ਨਾਲ। ਮੈਂ ਫੇਰ? ਕਹਿੰਦਾ ਉਹ ਉਹਨੇ ਤਾਂ ਉਹਦਾ ਪੈਸੇ ਦੇ ਤੇ ਕੱਢ ਕੇ। ਮੈਂ ਕਿਹਾ ਮੌਜਾਂ ਨਾਲ? ਕਹਿੰਦਾ ਨਾ, ਡਰ ਕੇ। ਮੈਂ ਕਿਹਾ ਫਿਰ ਤੂੰ ਕੀ ਕੀਤਾ? ਕਹਿੰਦਾ ਉਹ ਮੈਨੂੰ ਕਹਿੰਦੇ ਵੀ ਡਾਕਟਰ ਦੇ ਲੈ ਕੇ ਜਾਂਦੇ ਆ, ਤੇ ਮੈਂ ਉਹਨਾਂ ਨੂੰ ਕਿਹਾ ਵੀ ਰਹਿਣ ਦਿਓ। ਮੈਂ ਕਿਹਾ ਕਾਹਦੇ ਨਾਲ? ਕਹਿੰਦਾ ਮੌਜਾਂ ਨਾਲ। ਉਦੋਂ ਬਾਅਦ ਕਹਿੰਦਾ ਪੈਸੇ ਲਏ, ਆਪਾਂ ਰੋਣ ਲੱਗ ਗਏ। ਮੈਂ ਕਿਹਾ ਪੀੜ ਨਾਲ? ਕਹਿੰਦਾ ਨਾ, ਬਹਾਨੇ ਨਾਲ। ਮੈਂ ਫੇਰ? ਕਹਿੰਦਾ ਉਹਨੇ ਮੈਨੂੰ ਪੈਸੇ ਦੇ ਤੇ। ਮੈਂ ਕਿਹਾ ਮੌਜਾਂ ਨਾਲ? ਕਹਿੰਦਾ ਨਾ, ਡਰ ਕੇ। ਫੇਰ? ਕਹਿੰਦਾ ਫੇਰ ਕੀ, ਆਪਾਂ ਗਏ ਕੁਲਚਿਆਂ ਵਾਲੇ ਕੋਲੇ, ਡਾਕਟਰ ਕੋਲੇ ਨਹੀਂ, ਕੁਲਚਿਆਂ ਵਾਲੇ ਕੋਲੇ। ਮੈਂ ਕਿਹਾ ਮੌਜਾਂ ਨਾਲ? ਕਹਿੰਦਾ ਨਾ, ਕਾਹਲੀ ਨਾਲ। ਮੈਂ ਫੇਰ? ਕਹਿੰਦਾ ਬਸ ਕੁਲਚੇ ਲੈ ਕੇ ਤੇਰੇ ਕੋਲ ਖੜੇ ਆ। ਮੈਂ ਕਿਹਾ ਇਹ ਕਾਹਦੇ ਨਾਲ ਆ? ਕਹਿੰਦਾ ਮੌਜਾਂ ਨਾਲ।